ਕੈਨੇਡਾ ਵਿੱਚ ਹਜ਼ਾਰਾਂ ਪ੍ਰਵਾਸੀਆਂ ਦਾ ਸੁਪਨਾ ਟੁੱਟ ਰਿਹਾ ਹੈ। ਉਹ ਨਵੀਂ ਜ਼ਿੰਦਗੀ ਬਣਾਉਣ ਆਏ ਸਨ, ਪਰ ਹੁਣ ਇੱਕ ਅਨਿਸ਼ਚਿਤ ਇੰਤਜ਼ਾਰ ਵਿੱਚ ਫਸ ਗਏ ਹਨ। ਵਰਕ ਪਰਮਿਟ ਖਤਮ ਹੋ ਰਹੇ ਹਨ ਅਤੇ ਇਮੀਗ੍ਰੇਸ਼ਨ ਅਧਿਕਾਰੀ ਚੁੱਪ ਹਨ। ਕਾਨੂੰਨੀ ਤੌਰ ਤੇ ਰਹਿਣ ਵਾਲੇ ਲੋਕ ਹੁਣ ਬਿਨਾਂ ਦਸਤਾਵੇਜ਼ਾਂ ਦੀ ਸਥਿਤੀ ਵਿੱਚ ਖਿਸਕ ਰਹੇ ਹਨ। ਨੌਕਰੀਆਂ ਜਾ ਰਹੀਆਂ ਹਨ, ਸਿਹਤ ਸੇਵਾਵਾਂ ਖੁੱਸ ਰਹੀਆਂ ਹਨ ਅਤੇ ਉਮੀਦਾਂ ਮੁਰਝਾ ਰਹੀਆਂ ਹਨ। ਕੀ ਕੈਨੇਡਾ ਦਾ ਇਮੀਗ੍ਰੇਸ਼ਨ ਸਿਸਟਮ ਉਹਨਾਂ ਵਰਕਰਾਂ ਨੂੰ ਧੋਖਾ ਦੇ ਰਿਹਾ ਹੈ ਜਿਨ੍ਹਾਂ ਨੂੰ ਉਸਨੇ ਕਦੇ ਨਿੱਘ ਨਾਲ ਸੱਦਿਆ ਸੀ? ਅੱਜ ਦੀ ਵੀਡੀਓ ਵਿੱਚ ਅਸੀਂ ਇਸ ਸੰਕਟ ਦੀ ਪੂਰੀ ਕਹਾਣੀ ਦੱਸਾਂਗੇ। worker ਕਿਵੇਂ ਆਪਣੀ ਸਥਿਤੀ ਗੁਆ ਰਹੇ ਹਨ, ਸਿਸਟਮ ਕਿਉਂ ਰੁਕਿਆ ਪਿਆ ਹੈ ਅਤੇ ਪਰਿਵਾਰਾਂ ਤੇ ਮਾਲਕਾਂ ਤੇ ਕੀ ਅਸਰ ਪੈ ਰਿਹਾ ਹੈ। ਅੰਤ ਤੱਕ ਵੇਖੋ ਤਾਂ ਜੋ ਤੁਸੀਂ ਇਸ ਸਮੱਸਿਆ ਦੀ ਡੂੰਘਾਈ ਅਤੇ ਇਸ ਦੇ ਹੱਲ ਲਈ ਉੱਠ ਰਹੀਆਂ ਮੰਗਾਂ ਨੂੰ ਸਮਝ ਸਕੋ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਉਹਨਾਂ ਵਰਕਰਾਂ ਦੀ ਜੋ ਹੁਣ ਆਪਣੀ ਸਥਿਤੀ ਗੁਆ ਰਹੇ ਹਨ। ਇਹ ਇੱਕ ਅਜਿਹੀ ਹਕੀਕਤ ਹੈ ਜੋ ਹਰ ਦਿਨ ਡਰਾਉਣੀ ਹੁੰਦੀ ਜਾ ਰਹੀ ਹੈ। ਲੋਕ ਜੋ ਪੂਰੀ ਤਰ੍ਹਾਂ ਨਿਯਮਾਂ ਦੀ ਪਾਲਣਾ ਕਰਕੇ ਕੈਨੇਡਾ ਆਏ, ਹੁਣ ਅਣਜਾਣੇ ਵਿੱਚ ਮੁਸੀਬਤਾਂ ਦਾ ਸਾਹਮਣਾ ਕਰ ਰਹੇ ਹਨ। ਉਹਨਾਂ ਨੇ ਕੈਨੇਡਾ ਦੀ ਅਰਥਵਿਵਸਥਾ ਵਿੱਚ ਯੋਗਦਾਨ ਪਾਇਆ, ਪਰ ਹੁਣ ਵਰਕ ਪਰਮਿਟ ਦੇ ਨਵੀਨੀਕਰਨ ਵਿੱਚ ਦੇਰੀ ਕਾਰਨ ਉਹਨਾਂ ਦੀ ਜ਼ਿੰਦਗੀ ਰੁਕ ਸੀ ਗਈ ਹੈ। ਬਿਨਾਂ ਸਿਹਤ ਬੀਮੇ ਦੇ ਉਹ ਬਿਮਾਰੀਆਂ ਦਾ ਸਾਹਮਣਾ ਨਹੀਂ ਕਰ ਸਕਦੇ। ਬਿਨਾਂ ਨੌਕਰੀ ਦੇ ਉਹਨਾਂ ਕੋਲ ਆਮਦਨ ਦਾ ਕੋਈ ਸਾਧਨ ਨਹੀਂ ਹੈ। ਇਹ ਲੋਕ ਸਭ ਕੁਝ ਸਹੀ ਕਰਨ ਦੇ ਬਾਵਜੂਦ ਹੁਣ ਕਾਨੂੰਨੀ ਸੁਰੱਖਿਆ ਤੋਂ ਬਿਨਾਂ ਜੀ ਰਹੇ ਹਨ। ਸਵਾਲ ਇਹ ਉੱਠਦਾ ਹੈ ਕਿ ਇਹ ਲੋਕ ਕਿੱਥੇ ਜਾਣ? ਹੁਣ ਗੱਲ ਕਰਦੇ ਹਾਂ ਵਰਕ ਪਰਮਿਟ ਅਤੇ ਐਲ ਐਮ ਆਈ ਏ ਨਵੀਨੀਕਰਨ ਵਿੱਚ ਹੋ ਰਹੀ ਦੇਰੀ ਦੀ। ਇਹ ਦੇਰੀ ਸਿਰਫ ਕਾਗਜ਼ੀ ਕਾਰਵਾਈ ਦਾ ਮਸਲਾ ਨਹੀਂ ਹੈ, ਸਗੋਂ ਇਹ ਲੋਕਾਂ ਦੀਆਂ ਜ਼ਿੰਦਗੀਆਂ ਨੂੰ ਤਬਾਹ ਕਰ ਰਹੀ ਹੈ। ਕਈ ਲੋਕ ਮਹੀਨਿਆਂ ਤੋਂ ਆਪਣੇ ਨਵੀਨੀਕਰਨ ਦੇ ਜਵਾਬ ਦੀ ਉਡੀਕ ਕਰ ਰਹੇ ਹਨ। ਮਾਰਚ ਵਿੱਚ ਦਾਖਲ ਕੀਤੇ ਗਏ ਐਲ ਐਮ ਆਈ ਏ ਅਰਜ਼ੀਆਂ ਅਜੇ ਵੀ ਦਸੰਬਰ ਵਿੱਚ ਲੰਬਿਤ ਹਨ। ਇਸ ਦਾ ਅਸਰ ਇਹ ਹੈ ਕਿ ਲੋਕਾਂ ਦੇ ਵਰਕ ਪਰਮਿਟ ਖਤਮ ਹੋ ਰਹੇ ਹਨ। ਬਿਨਾਂ ਵੈਧ ਪਰਮਿਟ ਦੇ ਉਹ ਨਾ ਤਾਂ ਕੰਮ ਕਰ ਸਕਦੇ ਹਨ, ਨਾ ਹੀ ਜਨਤਕ ਸੇਵਾਵਾਂ ਦਾ ਲਾਭ ਲੈ ਸਕਦੇ ਹਨ। ਇਹ ਇੱਕ ਅਜਿਹੀ ਚੇਨ ਰਿਐਕਸ਼ਨ ਹੈ ਜੋ ਹਰ ਦਿਨ ਹੋਰ ਲੋਕਾਂ ਨੂੰ ਆਪਣੀ ਲਪੇਟ ਵਿੱਚ ਲੈ ਰਹੀ ਹੈ। ਸਵਾਲ ਇਹ ਹੈ ਕਿ ਇਹ ਸਿਲਸਿਲਾ ਕਦੋਂ ਰੁਕੇਗਾ? ਹੁਣ ਅਸੀਂ ਸਿਸਟਮ ਤੇ ਵੱਧ ਰਹੇ ਦਬਾਅ ਅਤੇ ਸਿਆਸੀ ਉਥਲ-ਪੁਥਲ ਵੱਲ ਆਉਂਦੇ ਹਾਂ। ਕੈਨੇਡਾ ਵਿੱਚ ਇਸ ਸਮੇਂ ਤੀਹ ਲੱਖ ਤੋਂ ਵੱਧ ਅਸਥਾਈ ਨਿਵਾਸੀ ਹਨ। ਇਹ ਗਿਣਤੀ ਇੱਕ ਦਹਾਕੇ ਪਹਿਲਾਂ ਸਿਰਫ ਤਿੰਨ ਲੱਖ ਸੀ। ਇੰਨੀ ਵੱਡੀ ਗਿਣਤੀ ਨੇ ਇਮੀਗ੍ਰੇਸ਼ਨ ਸਿਸਟਮ ਨੂੰ ਆਪਣੀ ਸੀਮਾ ਤੇ ਲਿਆ ਖੜ੍ਹਾ ਕੀਤਾ। ਲੋਕਾਂ ਦੇ ਗੁੱਸੇ ਨੂੰ ਵੇਖਦਿਆਂ ਸਰਕਾਰ ਨੇ ਨੀਤੀਆਂ ਨੂੰ ਹੋਰ ਸਖਤ ਕਰ ਦਿੱਤਾ ਹੈ, ਪਰ ਇਹ ਸਖਤੀ ਸਿਸਟਮ ਨੂੰ ਹੋਰ ਗੁੰਝਲਦਾਰ ਬਣਾ ਰਹੀ ਹੈ। ਅਰਜ਼ੀਆਂ ਦਾ ਢੇਰ ਵੱਧਦਾ ਜਾ ਰਿਹਾ ਹੈ ਅਤੇ ਸਰੋਤ ਘੱਟ ਪੈ ਰਹੇ ਹਨ। ਇਹ ਇੱਕ ਅਜਿਹਾ ਜਾਲ ਹੈ ਜਿਸ ਵਿੱਚ ਹਰ ਕੋਈ ਫਸਦਾ ਜਾ ਰਿਹਾ ਹੈ। ਕੀ ਸਰਕਾਰ ਇਸ ਸੰਕਟ ਨੂੰ ਸਮਝ ਰਹੀ ਹੈ? ਪਰਿਵਾਰਾਂ ਅਤੇ ਮਾਲਕਾਂ ਤੇ ਪੈ ਰਹੇ ਅਸਰ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਇਹ ਸੰਕਟ ਸਿਰਫ ਪ੍ਰਵਾਸੀਆਂ ਤੱਕ ਸੀਮਤ ਨਹੀਂ ਹੈ। ਪਰਿਵਾਰ ਚੁੱਪ-ਚੁੱਪ ਕੇ ਦੁੱਖ ਸਹਿ ਰਹੇ ਹਨ। ਬੱਚੇ ਸਕੂਲ ਨਹੀਂ ਜਾ ਸਕਦੇ। ਮੈਡੀਕਲ ਐਮਰਜੈਂਸੀ ਦਾ ਇਲਾਜ ਨਹੀਂ ਹੋ ਸਕਦਾ। ਮਾਲਕ ਵੀ ਆਪਣੇ ਭਰੋਸੇਮੰਦ ਵਰਕਰਾਂ ਨੂੰ ਗੁਆ ਰਹੇ ਹਨ। ਕਾਰੋਬਾਰ ਠੱਪ ਹੋ ਰਹੇ ਹਨ ਕਿਉਂਕਿ ਕੋਈ ਸਪਸ਼ਟ ਹੱਲ ਨਹੀਂ ਦਿਖ ਰਿਹਾ। ਇਹ ਇੱਕ ਅਜਿਹੀ ਤਰਾਸਦੀ ਹੈ ਜੋ ਹਰ ਦਿਨ ਹੋਰ ਡੂੰਘੀ ਹੁੰਦੀ ਜਾ ਰਹੀ ਹੈ। ਕੀ ਕੈਨੇਡਾ ਇਸ ਸਥਿਤੀ ਨੂੰ ਬਦਲ ਸਕੇਗਾ? ਅੰਤ ਵਿੱਚ, ਇਸ ਸੰਕਟ ਤੋਂ ਨਿਕਲਣ ਲਈ ਤੁਰੰਤ ਸੁਧਾਰ ਦੀ ਲੋੜ ਹੈ। ਜੋ ਸੁਪਨਾ ਪ੍ਰਵਾਸੀਆਂ ਨੂੰ ਕੈਨੇਡਾ ਲਿਆਇਆ, ਉਹ ਹੁਣ ਇੱਕ ਬੁਰੇ ਸੁਪਨੇ ਵਿੱਚ ਬਦਲ ਰਿਹਾ ਹੈ। ਜੇ ਜਲਦੀ ਕਦਮ ਨਾ ਚੁੱਕੇ ਗਏ ਤਾਂ ਕੈਨੇਡਾ ਨਾ ਸਿਰਫ ਪ੍ਰਵਾਸੀਆਂ ਦਾ ਭਰੋਸਾ ਗੁਆਏਗਾ, ਸਗੋਂ ਉਸ ਦੀ ਮਨੁੱਖੀ ਚਿੱਤਰ ਨੂੰ ਵੀ ਨੁਕਸਾਨ ਪਹੁੰਚੇਗਾ। ਇਹ ਇੱਕ ਅਜਿਹਾ ਮੋੜ ਹੈ ਜਿੱਥੇ ਸਹੀ ਫੈਸਲੇ ਲੈਣਾ ਜ਼ਰੂਰੀ ਹੈ। ਇਸ ਵੀਡੀਓ ਨੂੰ ਵੇਖਣ ਲਈ ਧੰਨਵਾਦ।